ਵੀਰੋ, ਆਹੀ ਇੱਕ ਮੈਨੂੰ ਸਕੂਨ ਦਿੰਦਾ ਕਿ ਪਹਿਲੀ ਵਾਰੀ ਕੋਈ ਮੁੱਖ ਮੰਤਰੀ ਬਣਿਆ ਜਿਹਨੂੰ ਤੁਸੀਂ ਬਾਈ ਕਹਿ ਲੈਂਦੇ ਹੋ ਵੀ ਭਗਵੰਤ ਬਾਈ, ਬਾਈ ਕੀ ਹਾਲ ਹੈ ਬਾਈ? ਪਹਿਲਾਂ ਵਾਲੇ ਰਾਜੇ ਰਜਵਾੜੇ, ਕਾਕਾ ਜੀ, ਛੋਟੇ ਕਾਕਾ ਜੀ। ਸਾਡਾ ਬਾਈ, ਸਾਡਾ ਸੀਐਮ। ਵੀਰੋ, ਆਹੀ ਇੱਕ ਮੈਨੂੰ ਸਕੂਨ ਦਿੰਦਾ ਕਿ ਪਹਿਲੀ ਵਾਰੀ ਕੋਈ ਮੁੱਖ ਮੰਤਰੀ ਬਣਿਆ ਜਿਹਨੂੰ ਤੁਸੀਂ ਬਾਈ ਕਹਿ ਲੈਂਦੇ ਹੋ ਵੀ ਭਗਵੰਤ ਬਾਈ, ਬਾਈ ਕੀ ਹਾਲ ਹੈ ਬਾਈ? ਪਹਿਲਾਂ ਵਾਲੇ ਰਾਜੇ ਰਜਵਾੜੇ, ਕਾਕਾ ਜੀ, ਛੋਟੇ ਕਾਕਾ ਜੀ। ਵੀਰੋ, ਆਹੀ ਇੱਕ ਮੈਨੂੰ ਸਕੂਨ ਦਿੰਦਾ ਕਿ ਪਹਿਲੀ ਵਾਰੀ ਕੋਈ ਮੁੱਖ ਮੰਤਰੀ ਬਣਿਆ ਜਿਹਨੂੰ ਤੁਸੀਂ ਬਾਈ ਕਹਿ ਲੈਂਦੇ ਹੋ ਵੀ ਭਗਵੰਤ ਬਾਈ, ਬਾਈ ਕੀ ਹਾਲ ਹੈ ਬਾਈ? ਪਹਿਲਾਂ ਵਾਲੇ ਰਾਜੇ ਰਜਵਾੜੇ, ਕਾਕਾ ਜੀ, ਛੋਟੇ ਕਾਕਾ ਜੀ। ਸਾਡਾ ਬਾਈ, ਸਾਡਾ ਸੀਐਮ। ਵੀਰੋ, ਆਹੀ ਇੱਕ ਮੈਨੂੰ ਸਕੂਨ ਦਿੰਦਾ ਕਿ ਪਹਿਲੀ ਵਾਰੀ ਕੋਈ ਮੁੱਖ ਮੰਤਰੀ ਬਣਿਆ ਜਿਹਨੂੰ ਤੁਸੀਂ ਬਾਈ ਕਹਿ ਲੈਂਦੇ ਹੋ ਵੀ ਭਗਵੰਤ ਬਾਈ, ਬਾਈ ਕੀ ਹਾਲ ਹੈ ਬਾਈ? ਪਹਿਲਾਂ ਵਾਲੇ ਰਾਜੇ ਰਜਵਾੜੇ, ਕਾਕਾ ਜੀ, ਛੋਟੇ ਕਾਕਾ ਜੀ। ਵੀਰੋ, ਆਹੀ ਇੱਕ ਮੈਨੂੰ ਸਕੂਨ ਦਿੰਦਾ ਕਿ ਪਹਿਲੀ ਵਾਰੀ ਕੋਈ ਮੁੱਖ ਮੰਤਰੀ ਬਣਿਆ ਜਿਹਨੂੰ ਤੁਸੀਂ ਬਾਈ ਕਹਿ ਲੈਂਦੇ ਹੋ ਵੀ ਭਗਵੰਤ ਬਾਈ, ਬਾਈ ਕੀ ਹਾਲ ਹੈ ਬਾਈ? ਪਹਿਲਾਂ ਵਾਲੇ ਰਾਜੇ ਰਜਵਾੜੇ, ਕਾਕਾ ਜੀ, ਛੋਟੇ ਕਾਕਾ ਜੀ। ਸਾਡਾ ਬਾਈ, ਸਾਡਾ ਸੀਐਮ। ਵੀਰੋ, ਆਹੀ ਇੱਕ ਮੈਨੂੰ ਸਕੂਨ ਦਿੰਦਾ ਕਿ ਪਹਿਲੀ ਵਾਰੀ ਕੋਈ ਮੁੱਖ ਮੰਤਰੀ ਬਣਿਆ ਜਿਹਨੂੰ ਤੁਸੀਂ ਬਾਈ ਕਹਿ ਲੈਂਦੇ ਹੋ ਵੀ ਭਗਵੰਤ ਬਾਈ, ਬਾਈ ਕੀ ਹਾਲ ਹੈ ਬਾਈ? ਪਹਿਲਾਂ ਵਾਲੇ ਰਾਜੇ ਰਜਵਾੜੇ, ਕਾਕਾ ਜੀ, ਛੋਟੇ ਕਾਕਾ ਜੀ।
ਬੜਾ ਪਿਆਰ, thank you so much.